ਪ੍ਰਵਾਸੀਆਂ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਪੀਜੀਆਂ 'ਚ ਰਹਿ ਰਹੇ ਆ, ਕੱਢੋ ਉਹਨਾਂ ਨੂੰ ਬਾਹਰ ਯਾਰ। 3 ਘੰਟੇ ਦੇ ਦੋ, 3 ਘੰਟੇ ਮੈਂ ਨਾਮ ਮੁੰਡਿਆਂ ਨੇ ਬਾਹਰ ਕੱਢੇ punjab ਦੇ, ਨਾਮ ਬਦਲ ਦਿਓ ਯਾਰ।
ਜਿੰਨੇ ਪੰਜਾਬੀ ਆ ਸਾਰੇ ਵਿਚਾਰੇ ਬੇਰੁਜ਼ਗਾਰ ਆ, ਸੁਬਾਹ ਨੂੰ ਉਹਨਾਂ ਲਾਈਨਾਂ ਲੱਗੀਆਂ ਹੁੰਦੀਆਂ ਹੈਗੀਆਂ।
ਪੰਜਾਬੀ ਦਾ ਜੀ 10-10 ਹਜ਼ਾਰ ਨੌਕਰੀ ਤੇ ਲੱਗੇ ਹੋਏ ਆਪਣੇ ਇੱਥੇ, 10-15 ਹਜ਼ਾਰ, ਸਾਰਾ ਦਿਨ 12-18 ਘੰਟੇ ਨੌਕਰੀ ਕਰਦੇ ਆ, 500-700 ਰੁਪਇਆ ਕਮਾ ਕੇ ਵੜਦੇ ਆ।
ਹਾਂ, ਇਸ ਚੀਜ਼
ਇਹ ਰੇਹੜੀ ਤੋਂ 5-5 7-7 ਹਜ਼ਾਰ ਰੁਪਇਆ ਦਿਨ ਦਾ ਹੀ ਕਮਾਈ ਜਾਂਦੇ
ਇੱਕ ਦਿਨ ਤਾਂ ਕਮਾਈ ਜਾਂਦੇ ਆ। ਨਹੀਂ।
ਕਲਯੁਗ ਹੈ ਕਲਯੁਗ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ punjab ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਅੱਜਕੱਲ੍ਹ punjab ਵਿੱਚ ਪ੍ਰਵਾਸੀਆਂ ਸੰਬੰਧੀ ਬੜੇ ਗਰਮਾ-ਗਰਮ ਬਿਆਨ ਦਿੱਤੇ ਜਾ ਰਹੇ ਹਨ। ਪੰਜਾਬੀ ਦੇ ਕੁਝ ਮੀਡੀਆ ਚੈਨਲ ਅਤੇ ਸੋਸ਼ਲ ਮੀਡੀਆ ਰਾਹੀਂ ਕਾਫੀ ਨਫ਼ਰਤ ਦਾ ਪ੍ਰਸਾਰਾ ਕੀਤਾ ਜਾ ਰਿਹਾ ਹੈ। ਇਸ ਵੇਲੇ punjab ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ punjab ਵਿੱਚ ਵੜਨ ਨਹੀਂ ਦੇਣਾ ਚਾਹੀਦਾ ਅਤੇ ਇਹਨਾਂ ਨੂੰ punjab ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਨਫ਼ਰਤ ਇੱਥੋਂ ਤੱਕ ਵੱਧ ਚੁੱਕੀ ਹੈ। ਅੱਜ ਇਸੇ ਹੀ ਵਿਸ਼ੇ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਹ ਗਰਮਾ ਗਰਮੀ ਉਦੋਂ ਵਧੀ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਸ ਨੂੰ ਪ੍ਰਚਲਿਤ ਭਾਸ਼ਾ ਵਿੱਚ ਮੋਹਾਲੀ ਕਿਹਾ ਜਾਂਦਾ ਹੈ, ਉੱਥੋਂ ਦੇ ਇੱਕ ਪਿੰਡ ਕੁੰਬੜਾ, ਉੱਥੇ ਪੰਜਾਬੀ ਅਤੇ ਪ੍ਰਵਾਸੀ ਪੰਜਾਬੀ, ਜਿਨ੍ਹਾਂ ਨੂੰ ਆਮ ਭਾਸ਼ਾ ਵਿੱਚ ਆਪਾਂ ਭਈਏ ਕਹਿ ਦਿੰਦੇ ਹਾਂ, ਉਹਨਾਂ ਦਾ ਝਗੜਾ ਹੋ ਗਿਆ। ਲੜਨ ਵਾਲੇ 16-17 ਸਾਲ ਦੇ ਹੀ ਮੁੰਡੇ ਸਨ ਦੋਵਾਂ ਧਿਰਾਂ ਵਿੱਚ। ਭਈਆਂ ਨੇ ਚਾਕੂਬਾਜ਼ੀ ਕਰਕੇ ਝਗੜੇ ਦੌਰਾਨ ਇੱਕ ਪੰਜਾਬੀ ਨੌਜਵਾਨ ਨੂੰ ਥਾਈਂ ਹੀ ਮਾਰ ਦਿੱਤਾ। ਇੱਕ ਹੋਰ ਨੌਜਵਾਨ, ਪੰਜਾਬੀ ਨੌਜਵਾਨ ਜੋ ਬੁਰੀ ਤਰ੍ਹਾਂ ਫੱਟੜ ਸੀ, ਉਹ ਵੀ ਤਕਰੀਬਨ 3-4 ਦਿਨ ਪਹਿਲੇ ਪੀਜੀਆਈ ਵਿੱਚ ਦਮ ਤੋੜ ਗਿਆ। ਇੰਝ ਇਸ ਝਗੜੇ ਕਰਕੇ ਦੋ ਪੰਜਾਬੀ ਨੌਜਵਾਨਾਂ ਦੀ ਜਾਨ ਚਲੇ ਗਈ। ਦੋਸਤੋ, ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਇਹ ਦੋਵੇਂ ਪੰਜਾਬੀ ਨੌਜਵਾਨ ਮਸਾਂ 16-17 ਸਾਲ ਦੇ ਹੀ ਹੋਣਗੇ, ਜਾਂ ਇਹ ਕਹਿ ਲਿਆ ਜਾਵੇ ਕਿ ਹਾਲੇ ਇਹ ਬੱਚੇ ਹੀ ਸਨ। ਇਸ ਮਸਲੇ ਨੂੰ ਸਿਆਸੀ ਰੰਗ ਦਿੰਦੇ ਹੋਏ ਸਮਾਜ ਵਿੱਚ ਨਫ਼ਰਤ ਵਧਾਉਣ ਵਜੋਂ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਧਿਰ ਨਾਲ ਉਹਨਾਂ ਦੀ ਝੜਪ ਹੋਈ, ਉਹ ਪ੍ਰਵਾਸੀ ਸਨ।
ਪ੍ਰਵਾਸੀ ਕੌਣ? ਉਹ ਲੋਕ ਜਿਹੜੇ ਪੰਜਾਬ ਦੇ ਨਿਵਾਸੀ ਨਾ ਹੋਣ ਅਤੇ ਪ੍ਰਵਾਸ ਕਰਦੇ ਹੋਏ ਭਾਰਤ ਦੇ ਦੂਜੇ ਸੂਬਿਆਂ ਤੋਂ ਪੰਜਾਬ ਵਿੱਚ ਆ ਕੇ ਵਸ ਗਏ ਹੋਣ। ਇਹ ਜ਼ਿਆਦਾਤਰ ਯੂਪੀ, ਬਿਹਾਰ, ਐਮਪੀ, ਰਾਜਸਥਾਨ ਅਜਿਹੀਆਂ ਥਾਵਾਂ ਤੋਂ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਪੰਜਾਬੀ ਜ਼ਿਆਦਾਤਰ ਭਈਏ ਕਹਿੰਦੇ ਹਾਂ। ਇਹ ਭਈਆ ਸ਼ਬਦ ਹਿੰਦੀ ਸ਼ਬਦ ਦੇ ਸ਼ਬਦ ਭਈਆ ਉਸ ਤੋਂ ਵਿਗੜ ਕੇ ਬਣਿਆ ਹੈ। ਭਈਆ ਦਾ ਸ਼ਾਬਦਿਕ ਅਰਥ ਹੁੰਦਾ ਹੈ ਬ੍ਰਦਰ, ਭਰਾ, ਪਰ ਹੁਣ ਭਈਆ ਇਸ ਦਾ ਮਤਲਬ ਦੂਜੀ ਸਟੇਟ ਦਾ ਮਜ਼ਦੂਰ। ਸਾਡਾ ਨੌਕਰ, ਸਾਡਾ ਗੁਲਾਮ, ਗੈਰ ਪੰਜਾਬੀ, ਸਾਡੀ ਦਇਆ, ਸਾਡੇ ਤਰਸ, ਸਾਡੇ ਰਹਿਮੋ ਕਰਮ ਦੇ ਉੱਪਰ ਜਿਊਣ ਵਾਲਾ ਸ਼ਖਸ ਪ੍ਰਵਾਸੀ ਭਈਆ। ਇਹਨਾਂ ਪ੍ਰਤੀ ਜੋ ਨਫ਼ਰਤ ਹੈ ਉਹ ਆਜੋ ਸੁਣਦੇ ਹਾਂ ਕੁਝ ਬਿਆਨਾਂ ਰਾਹੀਂ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹਨਾਂ ਪ੍ਰਤੀ ਕਿੰਨੀ ਨਫ਼ਰਤ ਹੈ।
ਜਿਹੜੀ ਰਾਤ ਘਟਨਾ ਹੋਈ ਹੈਗੀ, ਇਹ 16-16 ਸਾਲ ਦੇ ਦੋ ਜਵਾਕ ਸੀਗੇ ਛੋਟੇ, ਤੇ ਜਿਹੜੇ ਮਾਰਨ ਵਾਲੇ ਨੇ ਉਹ ਵੀ ਛੋਟੇ ਛੋਟੇ ਜਵਾਕ ਨੇ 16 ਸਾਲ ਦੇ, ਉਹ ਪ੍ਰਵਾਸੀ ਨੇ ਬਸ।
ਲੈ ਫੇਰ ਕੀ, ਉਹ ਸਹੀ ਬੋਲਦਾ ਯਾਰ।
ਤੇ ਇੱਕ ਦੇ ਸਿਰ ਤੇ ਪਿੱਛੇ ਮਾਰਿਆ ਗਿਆ, ਸਿਰ ਪਾੜਿਆ ਗਿਆ ਤੇ ਉਹ ਤਾਂ ਉਸੇ ਟਾਈਮ ਪੂਰਾ ਹੋ ਲਿਆ, ਜਿਹਦੀ ਹੁਣ ਡੈੱਡ ਬੋਡੀ ਪਈ ਹੈਗੀ।
ਸਹੀ ਹੈ ਤਾਂ ਸੱਚ ਹੈ ਯਾਰ। ਉਧਰ ਦਾ ਵੀ ਮੈਂ ਰਹਿਣ ਵਾਲਾ, ਮੈਂ ਮਲੋਟ ਦਾ।
ਠੀਕ ਹੈ, ਪ੍ਰਵਾਸੀਆਂ ਦੀ ਗਿਣਤੀ ਭਰਮਾਰ ਵੱਧ ਰਹੀ ਹੈਗੀ ਤੇ ਜਿੰਨੇ ਪ੍ਰਵਾਸੀ ਅਸੀਂ ਇਕੱਲੇ ਦੋਸ਼ੀ ਪ੍ਰਵਾਸੀਆਂ ਨੂੰ ਨਹੀਂ ਜਾਂ ਸਰਕਾਰਾਂ ਨੂੰ ਨਹੀਂ ਹੈਗਾ, ਉਨੇ ਹੀ ਦੋਸ਼ ਸਾਡਾ ਹੈਗਾ ਜਿਹੜੇ ਅਸੀਂ ਇਹਨਾਂ ਨੂੰ ਰਹਿਣ ਵਾਸਤੇ ਮਕਾਨ ਦਿੰਦੇ ਹੈਗੇ, ਉੱਤੋਂ ਪੁਲਿਸ ਥਾਣੇ ਵਿੱਚ ਜਾਂ ਕਿਸੇ ਹੋਰ ਦਫ਼ਤਰਾਂ ਵਿੱਚ ਇਹਨਾਂ ਦੀ ਸਿਫਾਰਿਸ਼ ਕਰਦੇ ਹੈਗੇ ਤੇ ਉਲਟਾ ਜਦੋਂ ਵੋਟਾਂ ਬਣਾਉਣੀਆਂ ਹੁੰਦੀਆਂ ਕਿ ਅਸੀਂ ਇਹਨਾਂ ਦੇ ਨਾਲ ਖੜ੍ਹਦੇ ਹੈਗੇ, ਅਸੀਂ ਕੋਲ ਖੜ੍ਹ ਕੇ ਵੋਟਾਂ ਬਣਾਉਂਦੇ ਤੇ ਉਹਨਾਂ ਨੂੰ ਲਿਖ ਕੇ ਦਿੰਦੇ ਨੇ ਬਈ ਹਾਂ ਸਾਡੇ 15 ਸਾਲਾਂ ਤੋਂ 20 ਸਾਲਾਂ ਤੋਂ ਰਹਿ ਰਿਹਾ ਬੰਦਾ ਇਹ, ਤਾਂ ਜਾ ਕੇ ਕਿਤੇ ਉਹਦੀ ਵੋਟ ਬਣ ਜਾਏਗੀ। ਆਧਾਰ ਕਾਰਡ ਦੋ ਦੋ ਕੋਡ ਤੇ ਵੋਟਰ ਕਾਰਡ ਸਿਆਸੀ ਪਾਰਟੀਆਂ ਨੇ ਆਪਣਾ ਲਾਹਾ ਲੈਣ ਵਾਸਤੇ ਇਕੱਲੇ ਇਕੱਲੇ ਪ੍ਰਵਾਸੀ ਦੀਆਂ ਦੋ ਦੋ ਵੋਟਾਂ, ਤਿੰਨ ਤਿੰਨ ਵੋਟਾਂ ਬਣਾਈਆਂ ਹੋਈਆਂ ਨੇ।
ਔਰ ਉਰੇ ਤਾਂ ਪ੍ਰਵਾਸੀਆਂ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਪੀਜੀਆਂ 'ਚ ਰਹਿ ਰਹੇ ਆ, ਕੱਢੋ ਉਹਨਾਂ ਨੂੰ ਬਾਹਰ ਯਾਰ। 3 ਘੰਟੇ ਦੇ ਦੋ, 3 ਘੰਟੇ ਮੈਂ ਨਾਮ ਮੁੰਡਿਆਂ ਨੇ ਬਾਹਰ ਕੱਢੇ ਪੰਜਾਬ ਦੇ, ਨਾਮ ਬਦਲ ਦਿਓ ਯਾਰ। ਰੱਖਦੇ ਕਿਉਂ?
ਸਹੀ ਹੈ ਭਾਜੀ।
10 ਰੱਖੇ ਵੇ ਇਹਨਾਂ ਨੇ ਜੀ।
Punjab ਦੇ ਵਿੱਚ ਕੋਈ ਕਾਨੂੰਨ ਨਹੀਂ ਆ, ਹਰੇਕ ਦੇਸ਼ ਦੇ ਵਿੱਚ ਕਾਨੂੰਨ ਆ। ਆਪਾਂ ਹਿਮਾਚਲ 'ਚ ਜਾਂਦੇ, ਹਿਮਾਚਲ ਦਾ ਬੰਦਾ ਹਿਮਾਚਲ 'ਚ ਕੰਮ ਕਰੇਗਾ।
ਯਾਰ ਬਾਬੇ, ਹਿਮਾਚਲ ਵਾਲੇ ਗੱਡੀ ਦੇਖ ਕੇ ਬ੍ਰੇਕਾਂ ਮਾਰਦੇ ਆ ਹਿਮਾਚਲ ਵਾਲੇ।
ਹਾਂ ਹਾਂ, ਹਿਮਾਚਲ ਦਾ ਬੰਦਾ ਹਿਮਾਚਲ 'ਚ ਕੰਮ ਕਰੇਗਾ। ਇੱਕ ਪੰਜਾਬ ਐਵੇਂ ਦਾ ਜਿਹੜਾ ਬੰਦਾ ਇੱਥੇ ਆਉਂਦਾ, ਮੂੰਹ ਚੱਕ ਕੇ ਆਧਾਰ ਕਾਰਡ ਬਣਾ ਲੈਂਦਾ, ਚਲੋ ਵੀ ਜਗ੍ਹਾ ਵੀ ਲੈ ਲਓ, ਸ਼ਾਮਲਾਟ ਲੈ ਲਓ। Punjab ਹੈ ਕਿੱਡਾ ਕਿੱਡਾ ਕੁ, ਜ਼ਿਆਦਾ ਨੀ ਤੁਸੀਂ ਰਾਜਸਥਾਨ ਤੁਸੀਂ ਚਲੇ ਜਾਓ, ਬੀਕਾਨੇਰ, ਉੱਥੇ ਤੁਹਾਨੂੰ ਜ਼ਮੀਨ ਨਹੀਂ ਤੁਹਾਨੂੰ ਮਿਲਦੀ।
Punjab ਦੀ ਤਾਂ।
ਲੈ ਇਹ ਮਸਲਾ ਹਾਲੀ ਦਾ ਇਹ ਹੈ, ਪੀਜੀ ਹੈ ਜਿਹੜੇ ਪੰਜਾਬੀ ਬੰਦਿਆਂ ਨੇ ਚੜਾਏ ਹੋਏ ਹੈ, ਉਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਆਪ ਉਹ ਆਪਣੀ ਸਹਿਮਤੀ ਨਾਲ ਭਈਆਂ ਤੋਂ ਖਾਲੀ ਕਰਵਾਉਣ। ਜਿਹੜੇ ਬਾਹਰ ਬੈਠੇ ਆ ਉਹ ਬਾਹਰ ਵੀ ਡਾਲਰ ਕਮਾਉਂਦੇ ਆ, ਇੱਥੇ ਵੀ ਉਹਨਾਂ ਨੇ ਭਈਆਂ ਨੂੰ ਚੜਾਇਆ ਹੋਇਆ, ਉਹ ਆਪਣਾ ਖਾਲੀ ਕਰਵਾਉਣ ਆਰਾਮ ਨਾਲ, ਕੋਈ ਮਸਲਾ ਕੋਈ ਵਿਗੜਨ ਦੀ ਗੱਲ ਹੀ ਨਹੀਂ।
ਠੀਕ ਹੈ, ਇੱਕ ਭਈਆ ਆਉਂਦਾ।
ਪਿੰਡ ਵਾਲੇ ਜਿਹੜੇ ਇਹਨਾਂ ਦਾ ਸਾਥ ਦੇਣ ਤੇ ਆਪਣੇ ਜਿੰਨੇ ਆ ਭਈਏ, ਜ਼ਿਆਦਾਤਰ ਪੰਜਾਬੀਆਂ ਦੇ ਪੀਜੀ ਆ, ਉਹ ਆਪਣਾ ਪੰਜਾਬੀ ਆਪਣੇ ਸਹਿਮਤੀ ਨਾਲ ਭਈਆਂ ਨੂੰ ਕੱਢਣ। ਕੌਣ ਲੜਾਈ ਵਾਲਾ ਕੰਮ ਹੀ ਨਹੀਂ ਜੀ, ਪਿਆਰ ਨਾਲ ਕੱਢਣ ਜੀ।
ਠੀਕ ਹੈ, ਮੈਂ ਦੇਖੋ ਵੀਰ ਜੀ, ਇੱਕ ਮਿੰਟ, ਮੈਂ ਇੱਕ ਮਿੰਟ ਉੱਧਰ ਦਾ ਰਹਿਣਾ ਨਾ, ਮਲੋਟ ਮੁਕਤਸਰ ਸਾਹਿਬ ਦਾ। ਸਾਡੇ ਉੱਧਰ ਜ਼ਿਆਦਾਤਰ ਕੋਈ ਪ੍ਰਵਾਸੀ ਤੁਹਾਨੂੰ ਵਿਰਲਾ ਵਾਂਝਾ ਤੁਹਾਨੂੰ ਦਿਸੇਗਾ। ਐ ਨਹੀਂਗਾ ਜਿੱਥੇ ਇੱਥੇ ਤਾਂ ਆਮ ਹੀ ਜਿਵੇਂ ਕੀ ਜੰਗਲ ਦੀ ਬਣਾ ਰੱਖਿਆ ਹੈਗਾ। ਇੱਕ ਭਈਆ ਆਉਂਦਾ, 20 ਦੀ ਫੋਨ ਕਰਦਾ, ਯਹਾਂ ਪਰ ਅੱਛਾ ਹੈ ਆਜੋ। ਉਹ 20 ਅੱਗੇ ਜਣ 20 ਨੂੰ ਕਰਦਾ, 40 ਇੱਥੇ ਆਉਂਦੇ ਆ।
ਵਾਕਈ ਇਹ ਸਾਡੇ ਪੰਜਾਬੀ ਭਰਾ ਹਨ। ਇਹਨਾਂ ਦਾ IQ level ਵੇਖ ਕੇ ਸੱਚਮੁੱਚ ਹੀ ਸ਼ਰਮਿੰਦਗੀ ਜਿਹੀ ਮਹਿਸੂਸ ਹੁੰਦੀ ਹੈ। ਇਸੇ IQ level ਕਰਕੇ ਇਹ ਹਮੇਸ਼ਾ ਰਾਜਨੀਤਿਕ ਦਲਾਂ ਵੱਲੋਂ ਵਰਤੇ ਜਾਂਦੇ ਰਹੇ ਹਨ। ਪਹਿਲਾਂ ਪੰਥ ਦੇ ਨਾਂ 'ਤੇ ਕਈਆਂ ਨੇ ਵਰਤਿਆ, ਹਜ਼ਾਰਾਂ ਨੌਜਵਾਨ ਮਾਰੇ ਗਏ। ਸਿੱਖੀ ਦਾ ਮਾਣਮੱਤਾ ਇਤਿਹਾਸ, ਉਸ ਵਿੱਚ ਕੁਝ ਸ਼ਰਮਨਾਕ ਪੰਨੇ, ਨਿਰਦੋਸ਼ਾਂ ਦੇ ਕਤਲ, ਲੁੱਟਾਂ ਖੋਹਾਂ, ਜਿੱਥੇ ਸ਼ਰਨ ਲੈਣੀ, ਜਿੱਥੇ ਰੋਟੀ ਖਾਣੀ, ਉੱਥੇ ਹੀ ਗੰਦ ਪਾਉਣਾ, ਸਿਰਫ ਧਰਮ ਕਰਕੇ ਨਫ਼ਰਤ, ਰੇਸਿਜ਼ਮ, ਇਹ ਲਾਹਨਤਾਂ ਸਿੱਖੀ ਦੇ ਇਤਿਹਾਸ ਵਿੱਚ ਹੁਣ ਜੋੜ ਦਿੱਤੀਆਂ ਗਈਆਂ ਹਨ ਪਿਛਲੇ ਕੁਝ ਦਹਾਕਿਆਂ ਦੌਰਾਨ। ਮਨੁੱਖਤਾ ਦੇ ਉੱਚੇ ਆਦਰਸ਼ਾਂ ਲਈ, ਧਰਮ ਲਈ ਜਾਨ ਵਾਰਨ ਵਾਲੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਰਾਹ 'ਤੇ ਚੱਲਣ ਵਾਲੇ ਅਨੇਕਾਂ ਸਿੱਖ, ਉਹਨਾਂ ਦੇ ਪਿਆਰੇ ਸਿੰਘ, ਉਹਨਾਂ ਦਾ ਧਰਮ ਹੇਤ ਜਾਨ ਵਾਰਨਾ, ਉਹ 80-90 ਦੇ ਦਹਾਕੇ ਦੇ ਦੌਰ ਦੇ ਦੌਰਾਨ ਥੋੜ੍ਹਾ ਭ੍ਰਮਿਤ ਜਿਹਾ ਕਰ ਦਿੱਤਾ ਗਿਆ ਹੈ ਇਹਨਾਂ ਕਾਰਵਾਈਆਂ ਕਰਕੇ। ਪਰ ਉਸ ਦੌਰ, ਉਸ ਸੰਘਰਸ਼ ਦੀ ਪ੍ਰਾਪਤੀ ਕੀ ਹੈ ਦੋਸਤੋ? ਕੋਈ ਵੀ ਦੱਸ ਸਕਦਾ ਹੈ? ਸ਼ਾਇਦ ਨਹੀਂ। ਹਜ਼ਾਰਾਂ ਸਿੱਖ ਜਾਂ ਹਿੰਦੂਆਂ ਦੀ ਮੌਤ, ਪਰ ਪ੍ਰਾਪਤੀ ਕੀ? ਇਹੋ ਸਾਡੀ ਨਾ ਸਮਝੀ ਕਿਸਾਨੀ ਅੰਦੋਲਨ ਵੇਲੇ ਵੀ ਵਰਤੀ ਗਈ। 6-700 ਦੇ ਕਰੀਬ ਬਜ਼ੁਰਗ ਅਸੀਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਗਵਾ ਦਿੱਤੇ। ਕਾਲੇ ਕਾਨੂੰਨਾਂ ਦਾ ਸੱਚ ਕੀ ਹੈ? ਕੀ ਇਹ ਕਾਨੂੰਨ ਲਾਹੇਵੰਦ ਸਨ ਜਾਂ ਨੁਕਸਾਨਦਾਇਕ? ਸ਼ਾਇਦ ਬਹੁਤੇ ਜਾਣਦੇ ਹੀ ਨਹੀਂ। ਇਸ ਅੰਦੋਲਨ ਦੀ ਇੱਕੋ ਇੱਕ ਪ੍ਰਾਪਤੀ ਹੋਈ ਹੈ ਦੋਸਤੋ, ਕਾਂਗਰਸ ਪਾਰਟੀ, ਜਿਸ ਨੂੰ 84 ਦੇ ਦੰਗਿਆਂ ਤੇ ਅਕਾਲ ਤਖਤ ਢਾਉਣ ਵਾਲੀ ਪਾਰਟੀ ਕਹਿ ਕੇ ਬਹੁਤੇ ਪੰਜਾਬੀ ਅਤੇ ਖਾਸ ਕਰ ਸਿੱਖ ਉਹ ਨਾਪਸੰਦ ਕਰਦੇ ਸਨ, ਉਸ ਨੂੰ ਫੇਰ ਤੋਂ ਕਿਸਾਨੀ ਅੰਦੋਲਨ ਦੇ ਨਾਂ 'ਤੇ ਸਿੱਖਾਂ ਦੀ ਖਾਸਮ ਖਾਸ, ਇੱਕ ਤਰ੍ਹਾਂ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਉਹ ਬਣਾ ਕੇ ਪੇਸ਼ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੂਹਰੇ ਸਿਆਸਤ ਵਿੱਚ। ਅਕਾਲੀ ਦਲ ਭਾਵੇਂ ਜ਼ੀਰੋ ਹੋਇਆ ਠੀਕ ਹੈ, ਭਾਜਪਾ ਫੇਲ ਉਹ ਵੀ ਠੀਕ ਹੈ, ਪਰ ਪੰਜਾਬੀਆਂ ਨੂੰ ਮਿਲਿਆ ਕੀ? ਬੇਗੈਰਤੀ ਹੋਣ ਦਾ ਤਮਗਾ, ਬਿਨਾਂ ਸੋਚੇ ਸਮਝੇ ਕਿਸੇ ਦੇ ਪਿੱਛੇ ਤੁਰਨ ਵਾਲੇ ਲੋਕ। ਇਹੀ ਛਵੀ ਬਣੀ ਹੈ ਨਾ ਲੋਕੋ ਪੂਰੀ ਦੁਨੀਆ ਵਿੱਚ ਸਾਡੀ। ਜਦੋਂ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਸਾਂ ਉਸ ਸਮੇਂ ਸਭ ਤੋਂ ਮੋਹਰੀ, ਜੀ ਹਾਂ, ਉਸ ਸਮੇਂ ਸਭ ਤੋਂ ਮੋਹਰੀ ਮੰਨੇ ਜਾਂਦੇ ਸਨ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹੋਏ ਸਨ। ਅਸੀਂ ਗਿਆਨ ਗੁਰੂ ਦੇ ਲੜ ਲੱਗੇ ਸਾਂ, ਪਰ ਅੱਜ ਉਸੇ ਪੰਜਾਬ ਦੀ ਧਰਤੀ 'ਤੇ ਸਾਡੀ ਸੋਚ। ਜਰਾ ਇੱਕ ਵਾਰੀ ਫੇਰ ਇਹਨਾਂ ਬਿਆਨਾਂ ਨੂੰ ਸੁਣੋ।
ਜਿੰਨੇ ਪੰਜਾਬੀ ਆ ਸਾਰੇ ਵਿਚਾਰੇ ਬੇਰੁਜ਼ਗਾਰ ਆ, ਸੁਬਾਹ ਨੂੰ ਉਹਨਾਂ ਲਾਈਨਾਂ ਲੱਗੀਆਂ ਹੁੰਦੀਆਂ ਹੈਗੀਆਂ।
ਪੰਜਾਬੀ ਦਾ ਜੀ 10-10 ਹਜ਼ਾਰ ਨੌਕਰੀ ਤੇ ਲੱਗੇ ਹੋਏ ਆਪਣੇ ਇੱਥੇ, 10-15 ਹਜ਼ਾਰ ਸਾਰਾ ਦਿਨ ਆ 12-18 ਘੰਟੇ ਨੌਕਰੀ ਕਰਦੇ ਆ, 500-700 ਰੁਪਇਆ ਕਮਾ ਕੇ ਵੜਦੇ ਆ।
ਹਾਂ, ਐਸ ਚੀਜ਼
ਇਹ ਰੇਹੜੀ ਤੋਂ 5-5 7-7 ਹਜ਼ਾਰ ਰੁਪਇਆ ਦਿਨ ਦਾ ਹੀ ਕਮਾਈ ਜਾਂਦੇ
ਇੱਕ ਦਿਨ ਤਾਂ ਕਮਾਈ ਜਾਂਦੇ ਆ।
ਨਹੀਂ।
ਇੱਕ ਇੱਕ ਦਿਨ ਦੀ ਇੰਨੀ।
ਜੇ ਦੱਸ ਰਹੇ ਨੇ, ਲੁਧਿਆਣੇ ਦੀ ਪੁਲਿਸ ਕਿਉਂ ਨਹੀਂ ਇਹਨਾਂ ਨੂੰ ਅਰੈਸਟ ਕਰ ਰਹੀ? ਇਹ ਕਿਉਂ ਨਹੀਂ ਇੱਧਰ ਪ੍ਰੈਸ਼ਰ ਦੇ ਰਹੇ ਕਿ ਤੁਹਾਡੇ ਇੱਧਰ ਮੁਜਰਮ ਆ?
ਅਰੈਸਟ ਦਾ ਹੌਸਲਾ, 24 ਘੰਟੇ ਹੋ ਗਏ ਸਾਨੂੰ ਇੱਥੇ ਬੈਠੇ ਨੂੰ।
ਦੋਸਤੋ, ਇਹੋ ਕੁਝ ਹੋ ਰਿਹਾ ਹੈ। ਕੱਟੀਆਂ ਦਾੜ੍ਹੀਆਂ, ਨਫ਼ਰਤ ਭਰੀ ਜ਼ੁਬਾਨ, ਸਿਰੋਂ ਮੋਨੇ, ਪਰ ਪੱਗਾਂ ਬੰਨ੍ਹ ਕੇ ਲੋਕਾਂ ਵਿੱਚ, ਪੂਰੀ ਦੁਨੀਆ ਵਿੱਚ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਅਸੀਂ ਸਿੱਖ ਹਾਂ ਤੇ ਅਸੀਂ ਕਿੰਨੀ ਨਫ਼ਰਤ ਦੇ ਭਰੇ ਹੋਏ ਹਾਂ। ਦੋਸਤੋ, ਜੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਨੇ ਧਰਮ ਜਾਂ ਜਾਤ ਦੇ ਵਿਤਕਰੇ, ਜਿਸ ਨੂੰ ਰੇਸਿਜ਼ਮ ਕਿਹਾ ਜਾਂਦਾ ਹੈ, ਉਸ ਦਾ ਵਿਰੋਧ ਕੀਤਾ ਸੀ, ਤਾਂ ਅੱਜ ਅਸੀਂ ਉਹਨਾਂ ਦੇ ਧਰਮ ਦੇ ਪ੍ਰਤੀਕ ਚਿੰਨ੍ਹ ਪਾ ਕੇ ਕੀ ਕਰ ਰਹੇ ਹਾਂ? ਬਤੌਰ ਸਿੱਖੀ, ਬਤੌਰ ਸਿੱਖੀ ਦਿੱਖ, ਕੀ ਹੈ ਸਿੱਖੀ, ਕੀ ਹੈ ਸਿੱਖੀ ਸੋਚ, ਆਪਣੀ ਭਾਸ਼ਾ, ਇਹੋ ਜਿਹੀਆਂ ਕਰਤੂਤਾਂ ਕਰਕੇ ਕੀ ਅਕਸ ਪੇਸ਼ ਕਰ ਰਹੇ ਹਾਂ ਅਸੀਂ ਪੂਰੀ ਦੁਨੀਆ ਵਿੱਚ ਸਿੱਖਾਂ ਦਾ? ਸਾਨੂੰ ਇਹ ਸੋਚਣਾ ਚਾਹੀਦਾ ਹੈ। ਜੇ ਧਰਮ ਦੇ ਆਧਾਰ 'ਤੇ ਵਿਤਕਰਾ ਗਲਤ ਸੀ ਤਾਂ ਜਾਤ ਪਾਤ ਦੇ ਆਧਾਰ 'ਤੇ ਵਿਤਕਰਾ ਉਹ ਵੀ ਤਾਂ ਗਲਤ ਸੀ, ਅਤੇ ਫਿਰ ਪੰਜਾਬੀ ਭਈਆ ਇਹ ਵਿਤਕਰਾ ਇਹ ਵੀ ਤਾਂ ਗਲਤ ਹੀ ਕਿਹਾ ਜਾਵੇਗਾ ਨਾ ਦੋਸਤੋ। ਕਿਸੇ ਦਾ ਵਿਰੋਧ ਉਸਦੇ ਕਰਮਾਂ, ਉਸ ਦੀਆਂ ਕਰਤੂਤਾਂ ਕਰਕੇ ਤਾਂ ਹੋ ਸਕਦਾ ਹੈ, ਪਰ ਉਸ ਦੀ ਆਇਡੈਂਟੀਟੀ ਕਰਕੇ ਸਮੂਹਿਕ ਨਫ਼ਰਤ ਇਹ ਰੇਸਿਜ਼ਮ ਹੀ ਹੈ ਦੋਸਤੋ, ਜੋ ਮੁਸਲਮਾਨ ਕਾਫਰਾਂ ਨਾਲ ਸ਼ੁਰੂ ਤੋਂ ਕਰਦਾ ਹੀ ਰਿਹਾ ਹੈ। ਇਸੇ ਨਫ਼ਰਤ ਨੇ ਗੁਰੂਆਂ, ਉਹਨਾਂ ਦੇ ਪਰਿਵਾਰਾਂ ਤੇ ਹਜ਼ਾਰਾਂ ਸਿੰਘਾਂ ਨੂੰ ਕਤਲ ਕਰਵਾਇਆ। ਇਹ ਨਫ਼ਰਤ ਪੰਜਾਬ ਵਿੱਚ ਰਾਜਨੀਤਿਕ ਦਲਾਂ ਰਾਹੀਂ ਵਾਹਵਾ ਖੰਡਾਈ ਜਾ ਰਹੀ ਹੈ। ਇਸ ਵੇਲੇ ਤਾਂ ਇਹ ਸਿਖਰਾਂ ਉੱਪਰ ਹੈ। ਭਈਏ ਕਿਸੇ ਵੇਲੇ ਦੋਸਤੋ ਪੰਜਾਬ ਵਿੱਚ ਸਾਡੀ ਜ਼ਰੂਰਤ ਮੰਨੇ ਜਾਂਦੇ ਸਨ ਅਤੇ ਅੱਜ ਇਹ ਸਾਡੀ ਮਜਬੂਰੀ ਬਣ ਚੁੱਕੇ ਹਨ। ਕਿਵੇਂ? ਅੱਜ ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਿਸੇ ਵੀ ਪ੍ਰਵਾਸੀ ਨੂੰ ਭਈਆ ਸ਼ਬਦ ਕਹਿਣਾ ਇਹ ਰੇਸਿਜ਼ਮ ਵਰਗਾ ਹੈ, ਬੁਰਾ ਵੀ ਲੱਗਦਾ ਹੈ, ਪਰ ਕਿਉਂਕਿ ਆਮ ਭਾਸ਼ਾ ਵਿੱਚ ਇਹ ਸ਼ਬਦ ਆਪਾਂ ਪ੍ਰਵਾਸੀਆਂ ਲਈ ਵਰਤਦੇ ਹਾਂ ਅਤੇ ਪ੍ਰਚਲਿਤ ਹੈ, ਇਸ ਕਰਕੇ ਆਪਾਂ ਪ੍ਰਵਾਸੀਆਂ ਦੇ ਸੰਬੋਧਨ ਲਈ ਭਈਆ ਸ਼ਬਦ ਹੀ ਵਰਤਾਂਗੇ। ਪ੍ਰਵਾਸੀ ਇਹ ਲੋਕ ਕੌਣ ਹੁੰਦੇ ਹਨ ਪੰਜਾਬੀਓ, ਜਰਾ ਸੋਚਿਓ। ਕੀ ਕੋਈ ਵਪਾਰੀ, ਧਨਾਢ ਵਪਾਰੀ ਜੋ ਵਪਾਰ ਕਰਨ ਲਈ ਜਾਂ ਇੱਕ ਦੂਜੀ ਸਟੇਟ ਦੇ ਵਿੱਚ ਪ੍ਰਵਾਸ ਕਰਦਾ ਹੈ, ਕਿ ਅਸੀਂ ਉਸ ਨੂੰ ਭਈਆ ਕਹਿੰਦੇ ਹਾਂ, ਪ੍ਰਵਾਸੀ ਕਹਿੰਦੇ ਹਾਂ? ਕੀ ਅਸੀਂ ਟਾਟਾ, ਅੰਬਾਨੀ ਵਰਗਿਆਂ ਨੂੰ ਭਈਏ ਕਹਿ ਸਕਦੇ ਹਾਂ? ਬਿਲਕੁਲ ਨਹੀਂ। ਭਈਆ ਤਾਂ ਉਹ ਲੋਕ ਹੁੰਦੇ ਹਨ ਜੋ ਦੋ ਜੂਨ ਦੀ ਰੋਟੀ ਵਧੀਆ ਮਿਲ ਜੇ, ਇਸ ਕਰਕੇ ਇਸੇ ਚੱਕਰ ਵਿੱਚ ਪ੍ਰਵਾਸ ਕਰਕੇ ਪੰਜਾਬ ਵਿੱਚ ਆਉਂਦੇ ਹਨ। ਪਹਿਲਾਂ ਇਹ ਪੰਜਾਬ ਵਿੱਚ ਝੋਨਾ ਲਾਉਣ, ਝੋਨਾ ਵੱਢਣ ਜਾਂ ਕਣਕ ਵੱਢਣ ਜਾਂ ਫਿਰ ਕਮਾਦ ਲਾਉਣ ਜਾਂ ਕਮਾਦ ਵੱਢਣ, ਇਹੋ ਜਿਹੇ ਕੰਮ ਕਰਨ ਲਈ ਪੰਜਾਬ ਵਿੱਚ ਆਉਂਦੇ ਸਨ। ਇਹ ਲੋਕ ਪੰਜਾਬ ਵਿੱਚ ਝੁੰਡਾਂ ਵਿੱਚ ਆਉਂਦੇ ਅਤੇ ਫਸਲੀ ਸੀਜ਼ਨ ਦੌਰਾਨ ਬਿਜਾਈ ਅਤੇ ਵੰਡਾਈ, ਇਹੋ ਜਿਹੇ ਕੰਮ ਕਰਕੇ ਮਹੀਨੇ ਡੇਢ ਮਹੀਨੇ ਚਾਰ ਪੈਸੇ ਇਕੱਠੇ ਕਰਕੇ ਵਾਪਸ ਮੁੜ ਜਾਂਦੇ। ਪਰ ਇਹਨਾਂ ਨੂੰ ਪੰਜਾਬ ਵਿੱਚ ਉਸ ਸਮੇਂ ਰੋਕਦਾ ਕੌਣ ਸੀ? ਸਾਡੇ ਆਪਣੇ ਹੀ, ਹਾਂਜੀ, ਸਾਡੇ ਆਪਣੇ ਹੀ ਭਰਾ।
3400 ਕਿਲੋਮੀਟਰ ਦੀ ਅਪ ਡਾਊਨ ਦੂਰੀ ਤੈਅ ਕੀਤੀ ਹੈ। ਬਹੁਤ ਜ਼ਿਆਦਾ ਹੀ ਹੈ ਜੀ। ਅਸੀਂ ਲੇਬਰ ਮਸਾਂ ਲੱਭ ਕੇ ਲਿਆਂਦੀ ਹੈ ਜੀ। ਲੇਬਰ ਆਉਣ ਤੋਂ ਡਰ ਰਹੀ ਸੀ ਕਰੋਨਾ ਦਾ ਕਰਕੇ ਜੀ।
ਦੋਸਤੋ, ਇਹਨਾਂ ਦੇ ਮਿਹਨਤੀ ਕਾਮੇ ਹੋਣ ਕਰਕੇ ਅਸੀਂ ਇਹਨਾਂ ਨੂੰ ਪੱਕੇ ਮਜ਼ਦੂਰ, ਨੌਕਰ ਦੇ ਤੌਰ 'ਤੇ ਆਪਣੇ ਪਿੰਡਾਂ ਵਿੱਚ ਰੱਖਣ ਲੱਗ ਪਏ ਸਾਂ।
ਪੰਜਾਬੀ ਮਜ਼ਦੂਰਾਂ ਦੀ ਥਾਂ ਇਹਨਾਂ ਨੂੰ ਤਰਜੀਹ ਦੇਣ ਲੱਗ ਪਏ ਸਾਂ। ਕਾਰਨ ਇੱਕ ਤਾਂ ਇਹ ਸਸਤੇ ਮਜ਼ਦੂਰ ਸਨ, ਦੂਜਾ ਇਹ ਦਿਨ ਰਾਤ ਕੰਮ ਵਿੱਚ ਡਟੇ ਰਹਿੰਦੇ। ਦੋਸਤੋ, ਇਹ ਪੰਜਾਬੀ ਮਜ਼ਦੂਰਾਂ ਵਾਂਗ ਨਾ ਤਾਂ ਉਸ ਸਮੇਂ ਘਰੇਲੂ ਕੰਮਾਂ ਕਰਕੇ ਛੁੱਟੀਆਂ ਦਾ ਬਹਾਨਾ ਲਗਾਉਂਦੇ ਸਨ ਅਤੇ ਨਾ ਹੀ ਪੰਜਾਬੀ ਮਜ਼ਦੂਰਾਂ ਵਾਂਗ ਇਹ ਸਾਡੇ ਬਹੁਤੇ ਮੂੰਹ ਫਿੱਟ ਹੋਣ ਦੀ ਕੋਸ਼ਿਸ਼ ਕਰਦੇ। ਇੰਜ ਬਤੌਰ ਪਿੰਡਾਂ ਵਿੱਚ ਮਜ਼ਦੂਰ ਭਈਏ ਪੰਜਾਬੀਆਂ ਦੀ ਪਸੰਦ ਬਣ ਗਏ। ਖੇਤਾਂ ਵਿੱਚ ਕੰਮ ਕਰਨ ਲਈ, ਪੱਠੇ ਵੱਢਣ ਲਈ, ਦੁੱਧ ਚੋਣ ਲਈ, ਟਰੈਕਟਰ ਚਲਾਉਣ ਲਈ, ਹਰ ਕੰਮ ਲਈ ਅਸੀਂ ਭਈਏ ਹੀ ਨੌਕਰ ਰੱਖਦੇ ਸਾਂ। ਸ਼ਹਿਰਾਂ ਵਿੱਚ ਵੀ ਤਾਂ ਦੋਸਤੋ ਇੰਜ ਹੀ ਹੋਇਆ। ਹੌਲੀ ਹੌਲੀ ਇੱਥੇ ਰਹਿਣ ਕਰਕੇ ਇਹ ਲੋਕ ਇੱਥੇ ਵੱਸਦੇ ਵੀ ਗਏ। ਮਿਹਨਤ ਕਸ਼ ਅਤੇ ਕੰਜੂਸ ਹੋਣ ਕਰਕੇ ਹੌਲੀ ਹੌਲੀ ਇਹਨਾਂ ਨੇ ਚਾਰ ਪੈਸੇ ਇਕੱਠੇ ਕੀਤੇ ਅਤੇ ਇਹ ਲੋਕ ਮਜ਼ਦੂਰੀ ਤੋਂ ਇਲਾਵਾ ਹੋਰ ਕੰਮਾਂ ਵਿੱਚ ਵੀ, ਉਹਨਾਂ ਕੰਮਾਂ ਧੰਦਿਆਂ ਵਿੱਚ ਵੀ ਆਪਣੇ ਹੱਥ ਅਜਮਾਉਣ ਲੱਗ ਪਏ। ਇੰਜ ਜਦੋਂ ਇਹਨਾਂ ਦੇ ਕੰਮਕਾਜ ਚੱਲੇ ਤਾਂ ਉਹ ਇੱਥੇ ਹੀ ਸੈੱਟ ਹੋ ਗਏ। ਇੱਥੇ ਹੀ ਹੌਲੀ ਹੌਲੀ ਇਹਨਾਂ ਲੋਕਾਂ ਨੇ ਆਪਣੇ ਘਰ ਬਣਾ ਲਏ ਅਤੇ ਵੋਟਾਂ ਵੀ ਬਣਾ ਲਈਆਂ। ਇਹਨਾਂ ਦੀ ਸੁਧਰਦੀ ਹੋਈ ਆਰਥਿਕ ਹਾਲਾਤ ਸਾਡੇ ਪੰਜਾਬ ਦੇ ਮਜ਼ਦੂਰ ਵਰਗ, ਜਿਨ੍ਹਾਂ ਵਿੱਚੋਂ ਬਹੁਤ ਵੱਡੀ ਸੰਖਿਆ ਵਿੱਚ ਦਲਿਤ ਭਾਈਚਾਰੇ ਦੇ ਲੋਕ ਆਉਂਦੇ ਹਨ, ਉਹਨਾਂ ਨੂੰ ਸਦਾ ਤੋਂ ਹੀ ਰੜਕਦੀ ਰਹੀ ਹੈ। ਉਹ ਅੱਜ ਵੀ ਆਟੇ ਦਾਲ ਦੀਆਂ ਸਰਕਾਰੀ ਸਕੀਮਾਂ 'ਤੇ ਨਿਰਭਰ ਹਨ ਅਤੇ ਇਹ ਭਈਏ ਇਹ ਤਰੱਕੀਆਂ ਦੀਆਂ ਰਾਹਾਂ 'ਤੇ। ਪਰ ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਇਹ ਪ੍ਰਵਾਸੀ, ਦਬਦਬਾ ਤਾਂ ਸਾਡਾ ਹੀ ਚੱਲੂ, ਇਹਨਾਂ ਨੂੰ ਸਾਡੇ ਤੋਂ ਡਰ ਕੇ ਰਹਿਣਾ ਪੈਣਾ ਹੈ ਪੰਜਾਬ ਵਿੱਚ। ਇਸੇ ਮਾਨਸਿਕਤਾ ਕਰਕੇ ਇਹਨਾਂ ਨਾਲ ਕਈ ਵਾਰ ਸਾਡਾ ਟਕਰਾਅ ਵੀ ਹੋ ਜਾਂਦਾ ਹੈ। ਜਦੋਂ ਉਹ ਅੱਗਿਓਂ ਪੈ ਜਾਂਦੇ ਹਨ ਤਾਂ ਅਸੀਂ ਵਿਕਟਮ ਕਾਰਡ ਖੇਡਣਾ ਸ਼ੁਰੂ ਕਰ ਦਿੰਦੇ ਹਾਂ। ਪਰ ਦੋਸਤੋ, ਕੀ ਗੱਲ ਇੰਨੀ ਕੁ ਹੀ ਹੈ? ਨਹੀਂ। ਇਹਨਾਂ ਵਿੱਚੋਂ ਮਿਹਨਤਕਸ਼, ਸ਼ਰੀਫ ਅਤੇ ਇਮਾਨਦਾਰ ਤਾਂ ਠੀਕ ਹਨ, ਪਰ ਜਿਹੜੇ ਇਹ ਆਪਣੇ ਨਾਲ ਆਪਣੇ ਪਿੰਡੋਂ ਲੈ ਕੇ ਆਉਂਦੇ ਹਨ ਝੁੰਡ ਦੇ ਝੁੰਡ, ਉਹਨਾਂ ਵਿੱਚੋਂ ਬਹੁਤ ਸਾਰੇ ਕ੍ਰਿਮੀਨਲ ਮਾਈਂਡ ਦੇ ਅਪਰਾਧੀ ਕਿਸਮ ਦੇ ਲੋਕ ਵੀ ਤਾਂ ਹੁੰਦੇ ਹਨ। ਇਹਨਾਂ ਦੇ ਉੱਧਰ ਦੀ ਸੰਸਕ੍ਰਿਤੀ, ਖਾਸ ਕਰਕੇ ਬਿਹਾਰ ਦੇ ਲਾਲੂ ਪ੍ਰਸਾਦ, ਉਹਨਾਂ ਦੀ ਸੰਸਕ੍ਰਿਤੀ ਵਾਲੇ ਲੋਕ, ਇਹੋ ਲੋਕ ਇੱਥੇ ਆ ਕੇ ਅਪਰਾਧ ਵੀ ਕਰਦੇ ਹਨ। ਚੋਰੀਆਂ, ਲੁੱਟਾਂ ਖੋਹਾਂ ਬੜੇ ਲੰਮੇ ਸਮੇਂ ਤੋਂ ਇਹ ਪੰਜਾਬ ਵਿੱਚ ਕਰ ਰਹੇ ਹਨ। ਇਹਨਾਂ ਦੀ ਸੋਚ ਦੇ ਉੱਪਰ ਇਸਲਾਮਿਕ ਸੋਚ ਭਾਰੂ ਹੈ, ਕਿਉਂਕਿ ਉੱਥੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਜਿੱਥੋਂ ਇਹ ਆਉਂਦੇ ਹਨ। ਇਹ ਲੋਕ ਛੋਟੇ-ਛੋਟੇ ਬੱਚਿਆਂ ਨਾਲ ਬਦਫੈਲੀ ਜਾਂ ਬਲਾਤਕਾਰ, ਇਹੋ ਜਿਹੀਆਂ ਘਟਨਾਵਾਂ ਵਿੱਚ ਵੀ ਸ਼ਾਮਿਲ ਪਾਏ ਜਾਂਦੇ ਹਨ। ਤੁਸੀਂ ਅਕਸਰ ਅਖਬਾਰ ਵਿੱਚ ਇਹੋ ਜਿਹੀਆਂ ਘਟਨਾਵਾਂ ਪੜ੍ਹਦੇ ਹੀ ਹੋਣੇ। ਇਹ ਘਟਨਾਵਾਂ 90% ਤੋਂ ਵੱਧ, ਜੀ ਹਾਂ, ਭਈਏ ਹੀ ਅੰਜਾਮ ਦਿੰਦੇ ਹਨ। ਦੋਸਤੋ, ਪਿੱਛੇ ਜਿਹੇ ਹਿਮਾਚਲ ਵਿੱਚ ਨਾਲਾਗੜ੍ਹ ਦੇ ਬੱਦੀ ਕੋਲ ਇਹੋ ਜਿਹੀ ਇੱਕ ਸ਼ਰਮਨਾਕ ਘਟਨਾ ਵਾਪਰੀ ਸੀ, ਉਸ ਵਿੱਚ ਵੀ ਪ੍ਰਵਾਸੀ ਹੀ ਸ਼ਾਮਲ ਸੀ। ਦੋਸਤੋ, ਇਹਨਾਂ ਦਾ ਵਿਰੋਧ ਇਹਨਾਂ ਕਾਰਨਾਂ ਕਰਕੇ ਹੋਣਾ ਚਾਹੀਦਾ ਹੈ, ਨਾ ਕਿ ਨਫ਼ਰਤ ਦੇ ਆਧਾਰ 'ਤੇ। ਜੋ ਭਈਆ ਸ਼ਰੀਫ, ਮਿਹਨਤੀ ਪੰਜਾਬੀ ਬਣ ਕੇ ਇੱਥੋਂ ਦਾ ਹੋ ਗਿਆ ਹੈ, ਉਸ ਦਾ welcome ਹੋਣਾ ਚਾਹੀਦਾ ਹੈ, ਪਰ ਜੋ ਕ੍ਰਿਮੀਨਲ ਮਾਈਂਡ, ਉਸ ਦਾ ਵਿਰੋਧ ਜ਼ਰੂਰ ਕਰਨਾ ਚਾਹੀਦਾ ਹੈ। ਕੋਈ ਤਾਂ ਫਿਲਟਰ ਹੋਣਾ ਹੀ ਚਾਹੀਦਾ ਹੈ ਦੋਸਤੋ, ਆਮ ਅਤੇ ਕ੍ਰਿਮੀਨਲ ਮਾਈਂਡ ਦੇ ਪ੍ਰਵਾਸੀ ਲਈ। ਪਰ ਪੰਜਾਬ ਵਿੱਚ ਪੁੱਛਦਾ ਕੌਣ ਹੈ? ਦੋਸਤੋ, ਇਹਨਾਂ ਦਾ ਸੂਰਾਂ ਵਾਂਗ ਰਹਿਣਾ, ਗੰਦੀਆਂ ਆਦਤਾਂ ਇਹਨਾਂ ਨੂੰ ਨਾਪਸੰਦ ਕਰਨ ਦਾ ਕਾਰਨ ਬਣਨੀਆਂ ਚਾਹੀਦੀਆਂ ਹਨ, ਪਰ ਅਸੀਂ ਕੀ ਕਰੀਏ? ਪਹਿਲਾਂ ਭਈਏ ਸਾਡੀ ਜ਼ਰੂਰਤ ਸਨ, ਅੱਜ ਸਾਡੀ ਉਹ ਮਜਬੂਰੀ ਬਣੀ ਬੈਠੇ ਹਨ, ਕਿਉਂਕਿ ਪੰਜਾਬੀ ਮਜ਼ਦੂਰ ਉਹ ਇਹਨਾਂ ਵਾਂਗ ਸਸਤੀ ਦਿਹਾੜੀ 'ਤੇ ਡੰਗ ਟਪਾ ਹੀ ਨਹੀਂ ਸਕਦਾ। ਸਾਨੂੰ ਘੁੰਮ ਫਿਰ ਕੇ ਭਈਆ ਹੀ ਨੌਕਰ ਰੱਖਣਾ ਪੈਂਦਾ ਹੈ।
ਦੂਜੇ ਸਾਡੀ ਨੌਜਵਾਨੀ, ਉਹ ਵੀ ਤਾਂ ਬਾਹਰ ਪ੍ਰਵਾਸ ਕਰ ਹੀ ਚੁੱਕੀ ਹੈ। ਉਹਨਾਂ ਦੀ ਖਾਲੀ ਹੋਈ ਥਾਂ, ਕੰਮਕਾਜ ਕੋਈ ਤਾਂ ਭਰੇਗਾ ਹੀ। ਭਈਆਂ ਦਾ ਅੰਨ੍ਹਾ ਵਿਰੋਧ ਕਰਨ ਦੀ ਥਾਂ ਦੋਸਤੋ, ਉਹਨਾਂ ਦਾ ਵਿਰੋਧ ਸਮੂਹਿਕ ਤੌਰ 'ਤੇ ਅਤੇ ਸੁਲਝੇ ਹੋਏ ਢੰਗ ਨਾਲ ਕਰਨਾ ਚਾਹੀਦਾ ਹੈ, ਜਿਸ ਵਿੱਚੋਂ ਰੇਸਿਜ਼ਮ ਦੀ ਬੂ ਨਾ ਆਵੇ। ਦੋਸਤੋ, ਤੁਸੀਂ ਦੇਵੋ ਆਪਣੇ ਕੰਮਾਂ ਵਿੱਚ ਪੰਜਾਬੀ, ਜੀ ਹਾਂ, ਇੱਥੋਂ ਦੇ ਲੋਕਲ ਲੋਕਾਂ ਨੂੰ ਤਰਜੀਹ। ਮਿਸਤਰੀ, ਮਜ਼ਦੂਰ, ਹੋਰ ਕਈ ਛੋਟੇ ਛੋਟੇ ਕੰਮਾਂ ਵਿੱਚ ਜਦੋਂ ਉਹਨਾਂ ਨੂੰ ਤਰਜੀਹ ਦੇਵੋਗੇ ਤਾਂ ਇਹਨਾਂ ਨੂੰ ਕੰਮ ਮਿਲਣਾ ਘੱਟ ਹੋ ਜਾਵੇਗਾ। ਉਸ ਤੋਂ ਬਾਅਦ ਇਹ ਆਪ ਹੀ ਵਾਪਸ ਮੁੜ ਜਾਣਗੇ। ਪਰ ਜਦੋਂ ਅਸੀਂ ਜਾਅਲੀ ਵੋਟਾਂ ਬਣਾ ਕੇ ਇਹਨਾਂ ਨੂੰ ਇੱਥੇ ਦੇ ਨਿਵਾਸੀ ਵਿਖਾਉਂਦੇ ਹਾਂ, ਉਸ ਤੋਂ ਬਾਅਦ ਅਸੀਂ ਕਲਪਨਾ ਕਰੀਏ ਕਿ ਇਹ ਵਾਪਸ ਮੁੜ ਜਾਣ ਅਤੇ ਸਾਡੇ ਸਿਰ ਨਾ ਚੜ੍ਹਨ, ਇਹ ਨਹੀਂ ਹੋ ਸਕਦਾ। ਕੱਲ੍ਹ ਨੂੰ ਦੋਸਤੋ ਇਹ ਸਾਡੇ ਸਿਰ ਚੜ੍ਹਨਗੇ ਹੀ। ਅੰਤ ਵਿੱਚ ਦੋਸਤੋ, ਇਹ ਤਾਂ ਹੈ ਪ੍ਰਵਾਸੀ ਭਈਆਂ ਦੀ ਗੱਲ, ਪਰ ਪੰਜਾਬ ਵਿੱਚ ਲੱਖਾਂ ਰੋਹਿੰਗੀਆ ਮੁਸਲਮਾਨ ਇਸਲਾਮਿਕ ਸੰਗਠਨਾਂ ਨੇ ਚੁੱਪਚਾਪ ਯੋਜਨਾਬੱਧ ਤਰੀਕੇ ਨਾਲ ਪੂਰੇ ਪੰਜਾਬ ਵਿੱਚ ਫਿੱਟ ਕਰ ਦਿੱਤੇ ਹਨ। ਜਦੋਂ ਇਹਨਾਂ ਦਾ ਖਿਲਾਰਾ ਪਿਆ ਤਾਂ ਪਤਾ ਤਾਂ ਫੇਰ ਲੱਗੇਗਾ। ਅੱਜ ਤਾਂ ਇਹ ਕਬਾੜੀਏ, ਜੀ ਹਾਂ, ਅੱਜ ਤਾਂ ਇਹ ਕਬਾੜੀਏ ਜਾਂ ਸਬਜ਼ੀਆਂ ਵੇਚਣ ਵਾਲੀਆਂ ਰੇਹੜੀਆਂ ਵਾਲੇ ਹੀ ਲੱਗਦੇ ਹਨ, ਪਰ ਕੱਲ੍ਹ ਤੁਹਾਡੇ ਤੋਂ ਸਿਆਸੀ ਸਰਦਾਰੀ ਵੀ ਖੋਹਣਗੇ। ਯਾਦ ਰੱਖੋ ਦੋਸਤੋ, ਮੰਗਣਗੇ ਨਹੀਂ, ਖੋਹਣਗੇ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਇੱਕ ਗੱਲ ਪੂਰੀ ਗੰਭੀਰਤਾ ਨਾਲ ਸੋਚਿਓ। ਭਈਏ ਪਲੱਸ ਰੋਹਿੰਗੀਆ ਮੁਸਲਮਾਨ ਪਲੱਸ ਪੰਜਾਬ ਵਿੱਚੋਂ ਕਨਵਰਟਡ ਈਸਾਈ ਭਾਈਚਾਰਾ, ਬਸ ਪੰਜਾਬੀਆਂ ਵਿੱਚੋਂ ਇੱਕ ਅੱਧੀ ਧਿਰ ਆਪਣੇ ਨਾਲ ਜੋੜੀ ਅਤੇ ਸਿਆਸੀ, ਹਾਂਜੀ ਸਿਆਸੀ ਸਰਕਾਰੀ ਸਰਦਾਰੀ ਕਾਇਮ। ਜੇ ਇੰਜ ਹੀ ਅਸੀਂ ਪੰਜਾਬੀ ਨਾ ਸਮਝ ਹੋ ਕੇ ਕਮਲੇ ਨੇਤਾਵਾਂ ਦੇ ਮਗਰ ਲੱਗਦੇ ਰਹੇ ਤਾਂ ਇਹ ਸਮਾਂ ਸਾਡੇ ਤੋਂ ਬਹੁਤ ਦੂਰ ਨਹੀਂ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।